ਆਪਾਂ ਪਾ ਰਹੇ ਹਾਂ ਜੀ, ਅੱਜ ਭਸਮਾ ਤਿਆਰ ਕਰ ਰਹੇ ਹਾਂ ਜੋਗਿੰਦਰਾ ਰਸ, ਠੀਕ ਹੈ ਜੀ। ਛੇ ਹਜ਼ਾਰ ਸੱਤ ਸੌ ਛਪੰਜਾ ਰੁਪਏ ਰੇਟ ਹੈ ਜੀ, ਸਤਾਹਠ ਸੌ ਛਪੰਜਾ ਰੁਪਏ। ਇੱਕ ਦੂਜੀ ਸੀਸੀ ਪਾ ਰਹੇ ਹਾਂ, ਪੰਜਾਹ ਗੋਲੀਆਂ ਟੋਟਲ ਇਹਦੇ ਵਿੱਚ ਪਾਵਾਂਗੇ, ਆਪਣੇ ਜਿਹੜਾ ਨੁਸਖਾ ਤਿਆਰ ਕਰ ਰਹੇ ਹਾਂਗੇ, ਠੀਕ ਹੈ। ਇਹ ਜਿੰਮ ਵਾਲੇ ਵੀਰਾਂ ਲਈ ਵੈਸੇ ਨੁਸਖਾ ਹੁੰਦਾ ਜੀ, ਆਪਾਂ ਆਪਦੇ ਲਈ ਤਿਆਰ ਕਰ ਰਹੇ ਹਾਂਗੇ। ਇਹ ਹੈ ਸਿੱਧ ਮਾਕਰ ਤੋਂ ਅੱਜ, ਠੀਕ ਹੈ ਜੀ। ਇਹ ਪਾਈਆਂ ਨੇ ਆਪਾਂ ਨੇ ਪੱਚੀ ਗੋਲੀਆਂ ਤੇ ਇਕਤਾਲੀ ਸੌ ਰੇਟ ਹੈ ਜੀ। ਤੇ ਉਸ ਤੋਂ ਬਾਅਦ ਜੀ ਸਿੱਧ ਮਾਕਰ ਤੋਂ ਅੱਜ ਹੋਰ ਹੈ ਜੀ, ਪੱਚੀ ਸੌ ਪੰਤਾਲੀ ਰੁਪਏ ਇਸ 'ਤੇ ਵੀ ਰੇਟ ਹੈ। ਤੇ ਉਸ ਤੋਂ ਬਾਅਦ ਰਸ ਰਾਜ ਰਸ ਪਾਵਾਂਗੇ ਜੀ ਆਪਾਂ। ਰਸ ਰਾਜ ਪੱਚੀ ਗੋਲੀਆਂ ਤੇ ਹੈਗੇ ਜੀ ਪੱਚੀ ਸੌ ਛੇ ਰੁਪਏ ਰੇਟ, ਠੀਕ ਹੈ। ਬਾਕੀ ਰੇਟ ਦੀਆਂ ਫੋਟੋ ਨਾਲ ਨਾਲ ਲਗਾ ਦਾਂਗੇ ਸਾਰਿਆਂ ਦੀਆਂ ਤੇ ਕੀ ਕੀ ਪਾਏ ਨੇ। ਬਸੰਤ ਕੁਸਮਾਕਰ ਰਸ ਹੈ ਜੀ। ਇਹ ਜਿਹੜੇ ਰਸ ਨੇ ਸਾਰੇ ਸਵਰਨ ਯੁਕਤ ਨੇ। ਬਸੰਤ ਕੁਸਮਾਕਰ ਰਸ ਪੱਚੀ ਗੋਲੀਆਂ ਦਾ ਸਤਾਰਾਂ ਸੌ ਰੁਪਏ ਰੇਟ ਹੈ, ਸਤਾਰਾਂ ਸੌ ਕੁਛ। ਤੇ ਇੱਕ ਇਹਦੇ ਵਿੱਚ ਹੋਰ ਪਾਵਾਂਗੇ, ਇਸ ਤੇ ਵੀ ਸਤਾਰਾਂ ਸੌ ਪਲੱਸ ਰੇਟ ਹੈਗੇ ਜੀ, ਬਸੰਤ ਕੁਸਮਾਕਰ ਰਸ ਹੈਗਾ। ਤੇ ਰਸ ਰਾਜ ਰਸ ਹੋਰ ਪਾਵਾਂਗੇ ਇਹਦੇ ਵਿੱਚ, ਤਿੰਨ ਸ਼ੀਸ਼ੀਆਂ ਜਿਹੜੀਆਂ ਇਹਦੇ ਵਿੱਚ ਰਸ ਰਾਜ ਰਸ ਦੀਆਂ ਪਾਵਾਂਗੇ, ਮੰਨ ਲਓ ਪਝੱਤਰ ਗੋਲੀਆਂ, ਠੀਕ ਹੈ ਜੀ। ਮੰਨ ਲਓ ਤੁਸੀਂ ਤਿੰਨ ਗੁਣਾ ਪੱਚੀ ਸੌ, ਪਝੱਤਰ ਸੌ ਤਾਂ ਇਹਨਾਂ ਦੀ ਹੋ ਗਿਆ। ਤੇ ਉਸ ਤੋਂ ਇਹਦੇ ਬਾਅਦ ਚ ਪਾਵਾਂਗੇ ਜੀ ਮੋਤੀ ਪਿਸ਼ਟੀ ਤੇ ਚਾਂਦੀ ਭਸਮ ਪਾਵਾਂਗੇ, ਠੀਕ ਹੈ। ਤੇ ਬਾਕੀ ਤੁਹਾਨੂੰ ਪੂਰੀ ਵੀਡੀਓ ਆਪਣੇ YouTube channel ਤੇ ਆ ਜਾਊਗੀ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਪਿਸਾ ਪੀਸਾਂਗੇ ਤੇ ਨਾਲ ਨਾਲ ਆਪਾਂ ਮੋਤੀ ਭਸਮ ਵਗੈਰਾ ਪਾਵਾਂਗੇ। ਧੰਨਵਾਦ ਜੀ। ਚੱਲ ਵੀ ਵੀਡੀਓ।
ਹਾਂਜੀ।
ਜਿਹੜੇ ਕਹਿੰਦੇ ਆ ਵੀ ਭਸਮਾ ਖਾਣ ਨਾਲ ਕੁਛ ਨਹੀਂ ਹੁੰਦਾ, ਉਹਨਾਂ ਦਾ ਵਹਿਮ ਹੈ, ਠੀਕ ਹੈ। ਗਧੇ ਤੇ ਘੋੜੇ ਦੇ ਵਿੱਚ ਫਰਕ ਹੀ ਹੁੰਦਾ ਹੈਗਾ, ਨੁਕਰਾ ਨੁਕਰਾ ਹੀ ਹੁੰਦਾ ਤੇ ਗਧਾ ਗਧਾ ਹੀ ਹੁੰਦਾ, ਇਹ ਸਮਝ ਲਓ। ਮੇਥੀ ਦਾਣੇ ਤੇ ਭਸਮਾਂ ਦਾ ਇਹੀ ਫਰਕ ਹੈ। ਅਗਰ ਚੱਜ ਦੀ ਭਸਮ ਖਾਓਗੇ, ਵਧੀਆ ਖਾਓਗੇ ਤਾਂ ਉਹ ਘੋੜਾ, ਜੇ ਖਾਈ ਲਓਗੇ ਡੁਪਲੀਕੇਟ ਉਹਦਾ ਫਿਰ ਫਾਇਦਾ ਹੀ ਕੋਈ ਨਹੀਂ। ਚੱਜ ਦੀ ਕੰਪਨੀ ਦਾ ਰਸ ਰਸਾਇਣ ਖਾਓਗੇ ਤਾਂ ਕੋਈ ਨੁਕਸਾਨ ਨਹੀਂ ਤੇ ਰਿਜ਼ਲਟ ਵੀ ਪੂਰੇ ਮਿਲਣਗੇ ਤੁਹਾਨੂੰ। ਇਹ ਨਹੀਂ ਹੈਗਾ ਵੀ ਤੁਸੀਂ ਵੀਹ ਰੁਪਏ ਦਾ ਮੇਥੀ ਦਾਣਾ ਤੁਹਾਡਾ ਹਜ਼ਾਰਾਂ ਦਾ ਕੰਮ ਕਰ ਦੂ, ਸਵਾਲ ਨਹੀਂ ਪੈਦਾ ਹੁੰਦਾ। ਸਭ ਨੂੰ ਰਿਜ਼ਲਟ ਨਹੀਂ ਮਿਲਦਾ ਹੈਗਾ ਉਹਦਾ। ਉਹ ਰਿਸ਼ੀ ਮੁਨੀ ਆ ਸਮਝ ਲਓ, ਪਾਗਲ ਨਹੀਂ ਸੀ ਜਿਹੜੇ ਇੰਨਾ ਟਾਈਮ ਪਹਿਲਾਂ ਇਹ ਚੀਜ਼ਾਂ ਬਣਾ ਗਏ, ਠੀਕ ਹੈ। ਮੈਡੀਕਲ ਸਾਇੰਸ ਤਾਂ ਹੁਣ ਆਈ ਹੈ ਜਿਹੜੀ ਮੇਥੀ ਦਾਣੇ ਦੇ ਗੁਣ ਦੱਸਦੀ ਹੈ। ਮੇਥੀ ਦਾਣਾ ਤਾਂ ਸਭ ਹੀ ਖਾ ਰਹੇ ਨੇ, ਤੇ ਇਸ ਹਿਸਾਬ ਨਾਲ ਤਾਂ ਫਿਰ ਆਪਾਂ ਨੂੰ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋਊਗੀ। ਥੱਕਦਾ ਨਹੀਂ ਲੱਗਿਆ ਜਦੋਂ?
ਕੀ?
ਥੱਕਦਾ ਤਾਂ ਨਹੀਂ?
ਨਾ ਜੀ।
ਬਸ ਠੀਕ ਹੈ।
ਰਸ ਰਸਾਇਣਾਂ ਦੀ ਸਮੈਲ ਵੀ ਬਹੁਤ ਵਧੀਆ ਆਉਣ ਲੱਗ ਗਈ ਪੀਸ ਕੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸਣਾ। ਤੇ ਆਯੁਰਵੈਦਿਕ ਗ੍ਰੰਥਾਂ 'ਚ ਇੱਕ ਜ਼ਰੂਰ ਲਿਖਿਆ, ਮਰਦਨਮ ਗੁਣਵਰਧਨਮ। ਜਿੰਨਾ ਪੀਸਾਂਗੇ, ਇਹਦੇ ਵਿੱਚ ਭਸਮਾ ਪਾ ਕੇ ਇਹਦੀ ਪਸਾਈ ਆਪਾਂ ਹੋਰ ਵੀ ਜ਼ਿਆਦਾ ਕਰਾਂਗੇ, ਠੀਕ ਹੈ ਜੀ। ਉਸ ਤੋਂ ਵਿੱਚ ਇਹਦੇ ਵਿੱਚ ਪਾਵਾਂਗੇ ਜੀ ਇੱਕ ਸੌ ਗੋਲੀਆਂ ਪੂਰਨ, ਇੱਕ ਸੌ ਵੀਹ ਗੋਲੀਆਂ ਪੂਰਨ ਚੰਦ ਰਸ, ਤੇ ਫਿਰ ਪਾਵਾਂਗੇ ਮਨਮੰਥ ਰਸ, ਠੀਕ ਹੈ ਜੀ। ਤੇ ਅਤੁਲ ਸ਼ਕਤੀ ਦਾਤਾ ਯੋਗ, ਜਿਹਨੂੰ ਕੁਸ਼ਤਾ ਫੌਲਾਦ ਵੀ ਕਹਿੰਦੇ ਨੇ, ਉਹ ਵੀ ਬੰਗ ਭਸਮ ਵੀ ਪਾਵਾਂਗੇ ਜੀ ਤੇ ਲੋਹ ਵੀ ਪਾਵਾਂਗੇ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਜਿਹੜੀ ਚੀਜ਼ ਪਾਉਣੇ ਆ। ਤੇ ਹੁਣ ਪਹਿਲਾਂ ਆਪਾਂ ਇਹਦੇ ਵਿੱਚ ਗੋਲੀਆਂ ਪੀਸਾਂਗੇ। ਜਿਹੜੀ ਪੂਰਨ ਚੰਦ ਰਸ ਹੈ, ਇਹ ਕਾਮ ਸ਼ਕਤੀ ਵਰਧਕ, ਬਲਦਾਇਕ, ਬਾਜ਼ੀ ਕਰਨਾ, ਸ਼ੀਘਰ ਪਤਨ ਨੂੰ ਠੀਕ ਕਰਨ ਵਾਲੀ ਹੈ, ਠੀਕ ਹੈ। ਇਹਦੇ ਰਿਜ਼ਲਟ ਬਹੁਤ ਵਧੀਆ ਨੇ। ਬਾਕੀ ਕੱਲੀ ਕੱਲੀ ਚੀਜ਼ ਤੇ ਵੀ ਵੀਡੀਓ ਬਣਾਵਾਂਗੇ, ਐਕਸਪਲੇਨ ਕਰਾਂਗੇ ਕਿਹਦਾ ਕੰਮ ਕੀ ਹੈਗਾ, ਕਿਹਦਾ ਕੀ ਹੈ। ਤੇ ਉਸ ਤੋਂ ਬਾਅਦ ਮਨਮੰਥ ਰਸ ਵੀ ਐਵੇਂ ਹੈ ਜੀ, ਜਿਹਨੂੰ ਨਾਮਰਦੀ ਹੈ, ਸ਼ੀਘਰ ਪਤਨ ਦੀ ਸਮੱਸਿਆ ਹੈ, ਜਿਨ੍ਹਾਂ ਨੂੰ ਨਸਾਂ ਦੀ ਕਮਜ਼ੋਰੀ ਹੈ, ਉਹਦੇ ਵਿੱਚ ਬਹੁਤ ਵਧੀਆ ਕੰਮ ਕਰਦਾ ਇਹ ਤੇ ਸਰੀਰ ਨੂੰ ਬਲ ਪ੍ਰਦਾਨ ਕਰਦਾ, ਨਾੜੀ ਤੰਤਰ ਤੇ ਕੰਮ ਕਰਦਾ ਆਪਣੇ ਤੇ ਇਹ। ਕਿਉਂਕਿ ਇਹਨਾਂ ਨੂੰ ਪੀਸਣ ਤੇ ਥੋੜ੍ਹਾ ਟਾਈਮ ਲੱਗੂਗਾ, ਘੱਟੋ ਘੱਟ ਦੋ ਦਿਨ ਮੰਨ ਲਓ ਇਹਨੂੰ ਇਹਦੀ ਚੰਗੀ ਤਰ੍ਹਾਂ ਪਸਾਈ ਕਰਾਂਗੇ। ਤੁਹਾਨੂੰ ਬਸ ਇੱਕ ਦਿਖਾ ਰਿਹਾ ਵੀ ਹਾਂ, ਤੇ ਵੀਡੀਓ ਪੋਸਟ ਕਰਨ 'ਚ ਟਾਈਮ ਲੱਗੂਗਾ ਆਪਣੇ YouTube channel ਤੇ। ਬਸ ਪੁੱਤਰੀ ਕਰ ਦੇ ਬੰਦ। ਚੱਲ ਵੀ।
ਹਾਂਜੀ।
ਠੀਕ ਹੈ। ਲਓ ਜੀ, ਚਾਂਦੀ ਭਸਮ ਪਾਤੀ ਜੀ ਇਹਦੇ ਵਿੱਚ ਹੈਗਾ, ਨਿਕਲ ਜਾ ਭਾਈ। ਤੇ ਦਸ ਗ੍ਰਾਮ ਤਕਰੀਬਨ ਤਕਰੀਬਨ ਇਹਦੇ ਵਿੱਚ ਚਾਂਦੀ ਭਸਮ ਪਾਵਾਂਗੇ ਆਪਾਂ। ਜਿਹੜੀ ਸਾਰੀ ਚੀਜ਼ ਹੈ ਸਰਮਾਯੂ ਕੰਪਨੀ ਦੀ ਵਰਤੀ ਹੈ, ਜਿਹੜੀ ਵੈਦਨਾਥ ਦੀ ਕੋ ਫਾਊਂਡਰ ਹੈ। ਇਹ ਵੱਡੀਆਂ ਪੈਕਿੰਗਾਂ ਬਣਾਉਂਦੇ ਨੇ, ਮੰਨ ਲਓ ਸੌ ਸੌ ਗ੍ਰਾਮ ਵਾਲੀਆਂ। ਤੁਹਾਨੂੰ ਦਿਖਾਉਣਾ ਚਾਂਦੀ ਭਸਮ ਸੌ ਗ੍ਰਾਮ ਦੀ ਪੈਕਿੰਗ ਵੀ ਪਈ ਆਪਣੇ ਕੋਲ। ਛੋਟੇ ਤਾਂ ਪਾਏ ਨੇ ਕਿਉਂਕਿ ਪੁਰਾਣੇ ਰੇਟ 'ਚ ਮਿਲ ਗਏ ਸੀ, ਹੁਣ ਚਾਂਦੀ ਭਸਮ ਦਾ ਜਿਹੜਾ ਰੇਟ ਆ ਕਾਫੀ ਵੱਧ ਚੁੱਕਿਆ। ਇਹ ਹੈ ਜੀ ਮੋਤੀ ਪਿਸ਼ਟੀ, ਪੰਜ ਗ੍ਰਾਮ ਪਾਵਾਂਗੇ ਆਪਾਂ। ਲਓ ਜੀ, ਹਾਂ ਲਓ, ਇਹ ਮੋਤੀ ਪਿਸ਼ਟੀ ਪਾ ਦੇਣੀ ਜੀ ਇਹਦੇ ਵਿੱਚ ਕੱਲੀ ਕੱਲੀ ਕਰਕੇ। ਇਹ ਮੋਤੀ ਪਿਸ਼ਟੀ ਨੰਬਰ ਵਨ ਹੈ। ਇਹ ਮੋਤੀ ਪਿਸ਼ਟੀ ਪਲੇਨ ਵੀ ਆਉਂਦੀ ਹੈ, ਇੱਕ ਨੰਬਰ ਵਨ ਹੁੰਦੀ ਹੈ, ਮੰਨ ਲਓ ਵਧੀਆ ਮੋਤੀਆਂ ਤੋਂ ਬਣੀ ਹੋਈ। ਲਓ ਜੀ, ਬਸ ਤੁਸੀਂ ਇੱਧਰ ਹੀ ਰੱਖ, ਕੋਈ ਗੱਲ ਨਹੀਂ।
ਆਯੁਰਵੇਦ ਦੇ ਵਿੱਚ ਹਰ ਇੱਕ ਚੀਜ਼ ਨੂੰ ਕੰਮ ਦੀ ਦੱਸੀ ਗਿਆ। ਜਿੰਨੀਆਂ ਵੀ ਬਨਸਪਤੀਆਂ ਨੇ, ਮੰਨ ਲਓ ਜਿਵੇਂ ਆਪਾਂ ਖੱਬਲ ਕਹਿ ਦਿੰਦੇ ਵਾਧੂ, ਉਹ ਸਾਰੇ ਕੰਮ ਦੇ ਨੇ। ਮਹਿੰਗੇ ਨੁਸਖੇ ਵੀ ਨੇ, ਸਸਤੇ ਵੀ ਨੇ। ਜਿਵੇਂ ਆਪਾਂ ਕਹਿ ਦਈਏ ਕੋਈ ਪੰਜਾਹ ਹਜ਼ਾਰ ਲਾਉਣ ਵਾਲਾ, ਕੋਈ ਪੰਜਾਹ ਰੁਪਏ ਲਾਉਣ ਵਾਲਾ ਵੀ ਨਹੀਂ, ਉਹਦੇ ਲਈ ਵੀ ਹੈ। ਜਿੰਨੇ ਵੀ ਅਸ਼ਵਗੰਧਾ, ਸਫੇਦ ਮੁਸਲੀ, ਠੀਕ ਹੈ, ਇਹ ਸਸਤੇ ਨੁਸਖੇ ਵੀ ਹੁੰਦੇ ਆਯੁਰਵੇਦ ਦੇ ਵਿੱਚ। ਗ੍ਰੰਥਾਂ ਦੇ ਵਿੱਚ ਕਾਫੀ ਮਹਿੰਗੇ ਮਹਿੰਗੇ ਨੁਸਖੇ ਵੀ ਲਿਖਿਆ, ਸਸਤੇ ਵੀ ਲਿਖਿਆ। ਅਤੇ ਤੁਹਾਨੂੰ ਮੈਂ ਚਾਂਦੀ ਭਸਮ ਦੀ ਜਿਹੜੀ ਪੈਕਿੰਗ ਹੈਗੀ ਉਹ ਦਿਖਾਉਣਾ, ਹਜ਼ਾਰ ਉਹਦੇ ਵਾਲੀ ਸੌ ਗ੍ਰਾਮ ਵਾਲੀ। ਆਹ ਦੇਖੋ, ਅੱਗ ਨਹੀਂ ਬਣੀ ਉਧਰ ਮੇਰੇ ਤਾਂ ਕਰਕੇ। ਦੇਖੋ, ਰੋਪੇ ਭਸਮ ਲਿਖੀ ਹੈ ਜੀ, ਠੀਕ ਹੈ। ਉੱਨੀ ਹਜ਼ਾਰ ਛੇ ਸੌ ਸੱਤਰ ਰੁਪਏ ਰੇਟ ਹੈਗਾ, ਹੁਣ ਵੱਧ ਕੇ ਆ ਗਿਆ ਕਿਉਂਕਿ ਚਾਂਦੀ ਹੋ ਗਈ ਆ ਮਹਿੰਗੀ। ਅਤੇ ਹੁਣ ਇਹਦੇ ਵਿੱਚ ਪਾਉਣੇ ਜੀ ਬੰਗ ਭਸਮ, ਠੀਕ ਹੈ ਜੀ। ਅਤੇ ਇਹਦੇ ਵਿੱਚ ਪਾਵਾਂਗੇ ਜੀ ਸਿੰਗਰਫ ਭਸਮ, ਜਿਹਨੂੰ ਕੁਸ਼ਤਾ ਸਿੰਗਰਫ ਕਹਿ ਦਿੰਦੇ ਆਪਾਂ। ਇਹਦੇ ਵਿੱਚ ਪਰਵਾਲ ਪਿਸ਼ਟੀ ਵੀ ਪਾਵਾਂਗੇ ਆਪਾਂ, ਕਿਉਂਕਿ ਥੋੜ੍ਹੀ ਠੰਡੀ ਰਹੇ, ਕਿਉਂਕਿ ਇਹਦੇ ਵਿੱਚ ਕੁਛ ਕੁ ਚੀਜ਼ਾਂ ਜਿਹੜੀਆਂ ਗਰਮ ਹੋ ਜਾਣਗੀਆਂ। ਲਓ ਜੀ, ਕੁਸ਼ਤਾ ਫਲਾਦ ਅਤੁਲ ਸ਼ਕਤੀ ਦਾਤਾ ਯੋਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ ਜੀ। ਅਤੇ ਇਹਦੇ ਵਿੱਚ ਪਾਉਣੇ ਜੀ ਲੋਹ ਭਸਮ। ਇਹ ਵਧੀਆ ਭਸਮਾ ਖਾਓਗੇ ਤਾਂ ਨਾ ਤੁਹਾਡੀ ਹੋਵੇ ਕਿਡਨੀ ਖਰਾਬ, ਨਾ ਹੋਵੇ ਤੁਹਾਡਾ ਲਿਵਰ ਖਰਾਬ। ਜਿਹੜਾ ਤੁਹਾਨੂੰ ਇੰਸਟਾਗ੍ਰਾਮ 'ਤੇ ਆ ਕੇ ਹਰ ਇੱਕ ਜਣਾ ਖਣਾ ਵੈਦ ਬਣ ਕੇ ਤੁਹਾਨੂੰ ਵਹਿਮ ਦੇ ਵਿੱਚ ਪਾਈ ਜਾਂਦਾ, ਐਵੇਂ ਦੀ ਕੋਈ ਵੀ ਕੋਈ ਦਿੱਕਤ ਨਹੀਂ ਆਊ। ਅਗਰ ਵਰਤੋਂਗੇ ਤਾਂ ਵਧੀਆ ਚੀਜ਼ ਆ, ਅਗਰ ਵਰਤਣੀ ਤੁਸੀਂ ਜਿੱਥੇ ਤਾਂ ਮੰਨ ਲਓ ਤੁਹਾਨੂੰ ਮੈਂ ਇੱਕ ਭਸਮ ਦਾ ਰੇਟ ਦਿਖਾਉਣਾ ਗਾ ਵੀਡੀਓ ਦੇ ਵਿੱਚ। ਜਿਹੜੀ ਇਹ ਤੁਸੀਂ ਦੇਖ ਰਹੇ ਹੋ ਸਵਰਨ ਬੰਗ ਭਸਮ ਆ, ਹੈ ਨਾ, ਠੀਕ ਹੈ ਜੀ। ਇਹਦੇ ਉੱਤੇ ਵੀਹ ਹਜ਼ਾਰ ਰੁਪਏ ਰੇਟ ਹੈ, ਹੁਣ ਤਾਂ ਮਹਿੰਗਾ ਹੋ ਗਿਆ। ਇਹ ਵੀਹ ਹਜ਼ਾਰ ਰੁਪਏ ਰੇਟ ਆ, ਤੁਹਾਨੂੰ ਇਹ ਸਿਰਫ ਤਿੰਨ ਹਜ਼ਾਰ ਰੁਪਏ 'ਚ ਵੀ ਕਿਲੋ ਮਿਲ ਜੂਗੀ। ਹੁਣ ਉਹ ਖਾਓਗੇ ਤਾਂ ਨੁਕਸਾਨ ਹੀ ਹੈ, ਮਹਿੰਗੀ ਚੀਜ਼ ਖਾਓਗੇ ਤਾਂ ਨੁਕਸਾਨ ਕੋਈ ਨਹੀਂ, ਕਿਉਂਕਿ ਜਿਹੜੀ ਭਸਮਾਂ ਨੇ ਆਪਣੇ ਕੋਲ ਕਿਲੋ ਕਿਲੋ ਚ ਲੱਗਦੇ ਨੇ, ਪਰਵਾਲ ਪਿਸ਼ਟੀ ਹੈ, ਠੀਕ ਹੈ ਜੀ। ਹੁਣ ਆਪਾਂ ਦਸ ਸੱਤ ਅੱਠ ਕਿਲੋ ਤਿਆਰ ਕਰੀਏ, ਕਿਉਂਕਿ ਆਪਣੇ ਕੋਲ ਜਿਹੜੀ ਭਸਮਾਂ ਦੀ ਲਾਗਤ ਬਹੁਤ ਜ਼ਿਆਦਾ ਹੈ। ਪਰਵਾਲ ਪਿਸ਼ਟੀ ਠੰਡੀ ਹੁੰਦੀ ਹੈ, ਇਹ ਥੋੜ੍ਹੀ ਜਿਹੀ ਜ਼ਿਆਦਾ ਰੱਖਾਂਗੇ ਆਪਾਂ, ਕਿਉਂਕਿ ਜਿਹੜੀ ਮੇਰੀ ਤਸੀਰ ਉਹ ਗਰਮ ਹੈ, ਉਹਦੇ ਹਿਸਾਬ ਨਾਲ ਜਿਹੜੀ ਆਪਾਂ ਇਹ ਦਵਾਈ ਬਣਾਵਾਂਗੇ, ਠੀਕ ਹੈ ਜੀ।
ਇਹ ਨਾਗ ਭਸਮ ਹੈ, ਇਹ ਵੀ ਆਪਾਂ ਕਿਲੋ ਚ ਮੰਗਾਉਣੇ ਹੁੰਦੇ ਆ ਤੇ ਆਪਾਂ ਆਪਦੀ ਵੀ ਤਿਆਰ ਕਰਦੇ ਆ ਸਿੱਕਾ ਭਸਮ। ਬਸ ਸਮਝ ਲਓ ਲਗਭਗ ਰੈਡੀ ਹੈ, ਸਿਰਫ ਇੱਕ ਦੋ ਭਸਮ ਇਹਦੇ ਵਿੱਚ ਆਪਾਂ ਹੋਰ ਐਡ ਕਰਾਂਗੇ, ਠੀਕ ਹੈ ਜੀ। ਤੇ ਜਿਹੜਾ ਆਪਾਂ ਅਤੁਲ ਸ਼ਕਤੀ ਦਾਤਾ ਯੋਗ ਬਣਾਇਆ ਚੌਂਠ ਧਾਗਾ ਵਾਲਾ, ਉਹ ਇਹਦੇ ਵਿੱਚ ਐਡ ਕਰਾਂਗੇ ਇੱਕ ਹੋਰ। ਤੇ ਇੱਕ ਇਹਦੇ ਵਿੱਚ ਆਪਾਂ ਵਿਕਰਾਂਤ ਭਸਮ ਐਡ ਕਰਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਤਿਆਰ ਹੈ, ਖਾਣ ਦੇ ਯੋਗ ਹੈ ਇਹ। ਤੇ ਵੀਡੀਓ ਪੋਸਟ ਕਰ ਦਿੱਤੀ ਜਾਊਗੀ। ਤੇ ਇਹਦੀ ਵੈਸੇ ਕਟਾਈ ਆਪਾਂ ਜਿਹੜੀ ਦੋ ਤੋਂ ਤਿੰਨ ਦਿਨ ਕਰਾਂਗੇ, ਠੀਕ ਹੈ, ਫਿਰ ਇਹ ਤਿਆਰ ਹੋ ਜਾ ਕੇ ਤੁਹਾਨੂੰ ਭਸਮਾਂ ਦਿਖਾ ਦਾਂ, ਠੀਕ ਹੈ। ਇਹ ਸਾਰੀਆਂ ਇਹਦੇ ਵਿੱਚ ਪਈਆਂ ਨੇ, ਫੇਰ ਕਿਤੇ ਜਾ ਕੇ ਨੁਸਖਾ ਤਿਆਰ ਹੁੰਦਾ, ਠੀਕ ਹੈ ਜੀ, ਅਗਰ ਵਧੀਆ ਤਿਆਰ ਕਰਵਾਉਣਾ, ਠੀਕ ਹੈ। ਸਾਈਡ ਇਫੈਕਟ ਕੋਈ ਨਹੀਂ ਹੈ, ਕੋਈ ਕਿਡਨੀਆਂ ਤੇ ਅਸਰ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ, ਠੀਕ ਹੈ। ਐਵੇਂ ਨਹੀਂ ਨੁਸਖੇ ਬਣ ਜਾਂਦੇ, ਮੰਨ ਲਓ ਹਨਾ, ਕਿਤਾਬਾਂ ਪੜ੍ਹੀਆਂ ਨੇ, ਫੇਰ ਕਿਤੇ ਜਾ ਕੇ ਗਿਆਨ ਹੁੰਦਾ ਬੰਦੇ ਨੂੰ, ਫੇਰ ਕਿਤੇ ਨੁਸਖੇ ਬਣਦੇ ਨੇ, ਠੀਕ ਹੈ। ਇਹ ਆਪਣੇ ਉਹ ਗ੍ਰੰਥ ਨੇ ਜਿਹੜੇ ਆਪਣੇ ਕਲੈਕਸ਼ਨ 'ਚ ਨੇ, ਬਾਕੀ ਜਿਹੜੇ ਓਲਡ ਗ੍ਰੰਥ ਨੇ ਉਹ ਆਪਣੇ ਅੰਦਰ ਰੱਖੇ ਹੋਏ ਨੇ। ਫੇਰ ਕਿਤੇ ਜਾ ਕੇ ਇੱਕ ਨੁਸਖਾ ਤਿਆਰ ਹੁੰਦਾ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਕਾਪੀ ਪੇਸਟ ਵਾਲਾ ਕੰਮ ਕਰ ਲਓ ਹਨਾ, ਨੈਟ ਵਾਲਾ।